ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਜਿਹੜਾ ਕਿ ਦੋ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵਕੀਲ ਦੇ ਵੱਲੋਂ ਕੁਝ ਵੱਡੇ ਖੁਲਾਸੇ ਕੀਤੇ ਗਏ ਨੇ। ਤੇ ਦੱਸ ਦਈਏ ਕਿ ਉਹਨਾਂ ਦੇ ਭਰਾ ਦਾ ਬੀਤੇ ਦਿਨਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਡੋਪ ਟੈਸਟ ਹੋਇਆ ਤੇ ਜਿਸ ਦੇ ਦੌਰਾਨ ਰਿਪੋਰਟ ਪੋਜ਼ਿਟਿਵ ਆਈ ਹੈ ਤੇ ਉੱਥੇ ਹੀ ਹੁਣ ਵਕੀਲ ਦੇ ਵੱਲੋਂ ਇਸ ਡੋਪ ਟੈਸਟ ਦੀ ਰਿਪੋਰਟ ਪੋਜ਼ਿਟਿਵ ਆਉਣ ਤੇ ਵੱਡੇ ਖੁਲਾਸੇ ਕੀਤੇ ਨੇ ਤੇ ਜਿਸ ਨੂੰ ਲੈ ਕੇ ਪੰਜਾਬ ਪੁਲਿਸ ਨੇ ਜੋ ਸਟੰਟ ਖੇਡਿਆ ਉਸ ਨੂੰ ਲੈ ਕੇ ਵੀ ਜਿਹੜਾ ਕਿ ਇੱਕ ਨਵਾਂ ਪਰਦਾਫਾਸ਼ ਕੀਤਾ ਹੈ ਤੇ ਜਿਸ ਦੇ ਦੌਰਾਨ ਹੁਣ ਵੱਡਾ ਖੁਲਾਸਾ ਨਿਕਲ ਕੇ ਬਾਹਰ ਆਇਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਦੇ ਵਕੀਲ ਦਾ ਹੋਰ ਕੀ ਕਹਿਣਾ ਹੈ।
ਦੇਖੋ ਜੀ, ਪਹਿਲੇ ਦਿਨ ਤੋਂ ਅਸੀਂ ਫੋਲੋ ਕਰ ਰਹੇ ਹਾਂ ਇਸ ਕੇਸ ਨੂੰ, ਠੀਕ ਹੈ ਜੀ। ਫਿਲੌਰ ਜਿਹੜਾ ਜੁਡੀਸ਼ੀਅਲ ਮੈਜਿਸਟਰੇਟ ਸਾਹਿਬ ਦੇ ਰਿਮਾਂਡ ਨਹੀਂ ਸੀ ਮਿਲਿਆ ਇਹਨਾਂ ਨੂੰ, ਇਹਨਾਂ ਨੇ ਫਿਰ ਬਾਅਦ ਚ ਰਿਵੀਜ਼ਨ ਕੀਤੀ ਇੱਥੇ। ਹੁਣ ਅਸੀਂ ਆਰਗਿਊ ਕਰਕੇ ਆਏ ਜੀ, ਇਹਦੇ ਚ ਬੰਦੇ ਵੀ ਸਾਰੇ ਇੱਥੇ ਪੇਸ਼ ਲਿਆਏ, ਪ੍ਰੋਡਕਸ਼ਨ ਵਾਰੰਟ ਤੇ ਲਿਆਏ ਸੀ ਕਰਤੇ। ਇੱਕ ਬਹੁਤ ਬੋਗਸ ਫੈਕਟਸ ਦੇ ਨਾਲ ਇੱਕ ਝੂਠਾ ਕੇਸ ਇਹਨਾਂ ਤੇ ਪਾਇਆ ਗਿਆ, ਸਿਰਫ ਇਸ ਕਰਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦੇ ਬ੍ਰਦਰ ਨੇ ਤੇ ਇਹਨਾਂ ਨੂੰ ਮਤਲਬ ਡਿਫੇਮ ਕਰਨਾ ਚਾਹੁੰਦੇ ਪੂਰੀ ਫੈਮਿਲੀ ਨੂੰ।
ਰਿਮਾਂਡ ਕਿੰਨਾ ਮਿਲਿਆ?
ਸਰ, ਰਿਮਾਂਡ ਦਾ ਆਰਡਰ ਰਿਜ਼ਰਵ ਰੱਖਿਆ ਹੋਇਆ ਜੀ।
ਅਜੇ ਆਰਡਰ ਰਿਜ਼ਰਵ ਰੱਖਿਆ ਕੋਰਟ ਨੇ। ਆਰਗੂਮੈਂਟ ਹੋ ਗਿਆ ਹੈ।
ਆਰਗੂਮੈਂਟਸ ਹੋ ਗਏ ਨੇ, ਆਰਡਰ ਰਿਜ਼ਰਵ ਆ, ਆਰਡਰ ਥੋੜੀ ਦੇਰ ਤੱਕ ਪਤਾ ਲੱਗ ਜਾਏਗਾ।
ਹਾਂਜੀ।
ਸਰ, ਕੋਈ ਬੇਲ ਦਾ ਵੀ, ਬੇਲ ਵਗੈਰਾ ਵੀ ਲਗਾਏਗੀ ਫੈਮਿਲੀ ਵੱਲੋਂ ਕੋਈ?
ਜੀ ਸਰ।
ਬੇਲ ਦੀ ਫਾਈਲ।
ਬੇਲ ਹਰਪ੍ਰੀਤ ਦੀ ਬੇਲ ਫਾਈਲ ਹੈ ਜੀ।
ਹਾਂ ਹਾਂ।
ਹਾਂਜੀ।
ਪੁਲਿਸ ਦਾ ਕਹਿਣਾ ਕਿ ਮੌਕੇ ਤੋਂ ਕਿਹੜੇ ਬਰਾਮਦੀ ਵੀ ਸਮਾਨ ਹੋਇਆ ਹੈ, ਕਿਸਨੇ ਨਸ਼ਾ ਉਹਦੀ ਮੌਕੇ ਤੋਂ ਗ੍ਰਿਫਤਾਰ ਕਿਹੜਾ ਪੁਲਿਸ ਵੱਲੋਂ ਰੇਡ ਕਰਕੇ ਕੀਤਾ ਗਿਆ?
ਲਾਈਟਰ ਵੀ ਬਰਾਮਦ ਕੀਤਾ ਗਿਆ ਤੇ ਹੋਰ ਵੀ
ਦੇਖੋ ਜੀ, ਜਿਹੜਾ ਮੌਕੇ ਤੋਂ ਜੀ ਮੇਰੀ ਅ,
ਕੈਮਰੇ ਦੇਖ ਕੇ
ਯਾਰ।
ਜੀ ਜੀ।
ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਮੌ- ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ। ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ। ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਬੰ- ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ, ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਅ, ਆਪਣਾ ਇਸ ਕੇਸ 'ਚ ਇੰਡਲਜ ਕਰਨ ਲਈ ਸਿਰਫ ਨਹੀਂ ਜੀ ਨਹੀਂ, ਲਾਡੋਵਾਲ ਟੋਲ ਪਲਾਜ਼ਾ ਕੱਟ ਕੇ ਅੱਗੇ ਫਿਲੌਰ ਤੇ ਗੁਰਾਇਆਂ ਦੇ ਵਿੱਚ, ਜਿੱਥੇ ਕਹਿ ਰਹੇ ਜੀ ਕਿ ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਸੀ।
ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ?
ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਇੱਕ ਸਮਝਣ ਵਾਲੀ ਗੱਲ ਆ।
ਅੱਛਾ, ਜਿਹੜੀ ਪੋਜ਼ਿਟਿਵ
ਐਜ਼ ਪਰ
ਸਰ, ਇਹ ਵੀ
ਦੇਖੋ, ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ ਹਰਪ੍ਰੀਤ ਸਿੰਘ ਆ, ਇਹ ਜਿਮ ਦਾ ਟਿਕਟਾ, ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ, ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਲਵ ਅ, ਕੀ ਨਾਮ, ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ।
ਜੀ, ਕੀ ਕਿਹੜੇ ਮੌਕੇ ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ ਦੇ ਪੀਂਦੇ ਦੇ ਵਿੱਚ, ਉਹਦੇ ਵਿੱਚ ਜੋ ਸਾਰਾ ਕੁਝ ਪੁਲਿਸ ਦਾ?
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ, ਇੰਟੌਕਸੀਕੈਂਟ ਪਾਊਡਰ ਇੰਟੌਕਸੀਕੈਂਟ ਪਾਊਡਰ ਲਿਖਿਆ ਇਹਨਾਂ ਨੇ।
ਜੀ।
ਮੀਨਵਾਈਲ ਐਸਐਸਪੀ ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ
ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸ ਲਿਖਿਆ, ਐਫ ਆਈ ਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਦੋਨਾਂ ਦੋਨੋਂ ਕੰਟਰਾਡਿਕਟ ਹੋ ਰਹੇ ਆ।
ਇੱਕ Paytm
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ, ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਵਾ, ਕਿਹੜਾ ਦੱਸਿਆ ਜਾ ਰਿਹਾ ਉਸਨੇ ਉਹ ਸੰਦੀਪ ਉਹਦਾ ਕੀ ਰੋਲ ਹੈ?
ਲੁਧਿਆਣੇ ਦਾ ਜੀ ਸੰਦੀਪ ਅਰੋੜਾ। ਸੰਦੀਪ ਅਰੋੜਾ ਫੜਿਆ ਗਿਆ।
ਤਸਕਰ ਨਾਲ ਫੜਿਆ।
ਦੇਖੋ, ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਅੰਮ੍ਰਿਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ।
ਜੀ।
ਮੋਰ ਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਅਰੋੜਾ ਫੜਿਆ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਹੀ ਫੜਿਆ ਗਿਆ ਉਹ।
ਜੀ।
ਕੰਜ਼ੰਪਸ਼ਨ 'ਚ ਸਾਨੂੰ ਫੜਿਆ, ਨਾ ਕਿ ਸਾਨੂੰ ਉਨੱਤੀ 'ਚ।
ਕੀ ਉਹ ਸਪਲਾਈ ਕੀਤੀ ਸੀ ਉਸਨੇ, ਉਸ ਇਹ ਅਮ- ਜੋ ਹੈ ਸਪਲਾਈ ਕੀਤੀ ਸੀ ਸੰਦੀਪ ਰੋੜੇ ਨੇ?
ਸੰ- ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ ਚਾਰ ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਆ।
ਜੀ।
ਜਦੋਂ ਅੱਗੇ ਟ੍ਰਾਇਲ ਟ੍ਰਾਇਲ ਚੱਲਣਾ, ਇੱਕ ਮਿੰਟ ਮੈਂ ਗੱਲ ਪੂਰੀ ਕਰ ਲਾਂ, ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ it's a bogus case, nothing else.
ਵਕੀਲ ਸਾਹਿਬ, ਆਖਰੀ ਸਵਾਲ ਹੈਗਾ ਕਿ ਰਿਮਾਂਡ ਕਿੰਨਾ ਮੰਗਿਆ ਹੈਗਾ ਤੇ ਜੱਜ ਸਾਹਿਬ ਦੇ ਆਰਡਰ ਕੀ ਹੈਗੇ?
ਜੀ, ਜੀ। ਦੇਖੋ ਜੀ, ਰਿਮਾਂਡ ਇਹਨਾਂ ਨੇ ਮੰਗਿਆ ਸੀਗਾ ਦਸ ਦਿਨ ਦਾ।
ਅੱਛਾ ਜੀ।
ਜੱਜ ਸਾਹਿਬ ਦੇ ਆਰਡਰਸ ਜੋ ਹੈਗੇ ਉਹ ਆ ਜਾਣਗੇ ਥੋੜੀ ਦੇਰ।
ਤੁਹਾਡੇ ਸਾਹਮਣੇ ਕਿੰਨੇ ਦਿਨ ਦਾ ਕਿਹੜਾ ਰਿਮਾਂਡ ਹੈ, ਕੋਰਟ ਵੱਲੋਂ ਦਿੱਤਾ ਜਾਏਗਾ ਜਾਂ ਨਹੀਂ ਵੀ?
ਦੇਖੋ, ਕੋਰਟ ਦਾ ਆਰਡਰ ਆ, ਜੋ ਕੋਰਟ ਕਰੇਗੀ ਉਹ ਮਨਜ਼ੂਰ ਕਰਨਾ ਪਏਗਾ।
ਜੀ।
ਪਰ ਕੋਰਟ ਨੇ ਹਜੇ ਤੱਕ ਕੋਈ ਆਰਡਰ ਨਹੀਂ ਦਿੱਤਾ ਹੈਗਾ ਜੀ। ਜੋ ਆਰਡਰ ਦੇਣਗੇ ਉਹ ਸਾਰਾ ਸਾਹਮਣੇ ਆਈ ਜਾਣਾ।